ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਿਹੜੇ ਪੂਰਬ ਦਿਸ਼ਾ ਨੂੰ ਮੂੰਹ ਕਰਕੇ ਸੌਂਦੇ ਹਨ, ਉਹ ਬੁੱਧੀਮਾਨ ਬਣਦੇ ਹਨ ਤੇ ਨਾਲ ਹੀ ਉਹਨਾਂ ਨੂੰ ਜਲਦੀ ਕੋਈ ਬਿਮਾਰੀ ਨਹੀਂ ਛੂੰਹਦੀ, ਨੀਂਦ ਵੀ ਵਧੀਆ ਆਉਂਦੀ ਹੈ। ਨੰਬਰ ਦੋ, ਜਿਹੜੇ ਵਿਅਕਤੀ ਦੱਖਣ ਦਿਸ਼ਾ ਵੱਲ ਨੂੰ ਸਿਰ ਕਰਕੇ ਸੌਂਦੇ ਹਨ, ਉਹ ਹਮੇਸ਼ਾ ਤਨ ਅਤੇ ਮਨ ਤੋਂ ਤੰਦਰੁਸਤ ਰਹਿੰਦੇ ਹਨ। ਨੰਬਰ ਤਿੰਨ, ਜਿਹੜੇ ਪੱਛਮ ਦਿਸ਼ਾ ਵੱਲ ਨੂੰ ਸਿਰ ਕਰਕੇ ਸੌਂਦੇ ਹਨ, ਉਹ ਬਹੁਤ ਸਾਰੀਆਂ ਸਮੱਸਿਆਵਾਂ ਵਿੱਚ ਪੈਂਦੇ ਹਨ। ਇਹਨਾਂ ਵਿਅਕਤੀਆਂ ਨੂੰ ਕਿਸੇ ਨਾ ਕਿਸੇ ਗੱਲ ਦੀ ਚਿੰਤਾ ਹੀ ਹੁੰਦੀ ਹੈ। ਨੰਬਰ ਚਾਰ, ਜਿਹੜੇ ਇਨਸਾਨ ਪੂਰਬ ਦਿਸ਼ਾ ਵੱਲ ਨੂੰ ਆਪਣਾ ਮੂੰਹ ਕਰਕੇ ਖਾਣਾ ਖਾਂਦੇ ਹਨ, ਉਹ ਆਪਣੇ ਜੀਵਨ ਨੂੰ ਹਮੇਸ਼ਾ ਲਈ ਜਿੱਤ ਲੈਂਦੇ ਹਨ। ਨੰਬਰ ਪੰਜ, ਜਿਹੜੇ ਵਿਅਕਤੀ ਦੱਖਣ ਦਿਸ਼ਾ ਵੱਲ ਨੂੰ ਮੂੰਹ ਕਰਕੇ ਖਾਣਾ ਖਾਂਦੇ ਹਨ, ਉਹ ਬਹੁਤ ਜਲਦੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਨ ਤੇ ਨਾਲ ਹੀ ਇਹਨਾਂ ਦੇ ਮਾਨ ਸਨਮਾਨ ਉੱਪਰ ਵੀ ਬਹੁਤ ਬੁਰੇ ਅਸਰ ਪੈਂਦੇ ਹਨ। ਨੰਬਰ ਛੇ, ਜਿਹੜੇ ਉੱਤਰ ਦਿਸ਼ਾ ਵੱਲ ਨੂੰ ਮੂੰਹ ਕਰਕੇ ਸੌਂਦੇ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਭ ਅਤੇ ਸੁੱਖਾਂ ਨੂੰ ਖੋਣਾ ਪੈ ਜਾਂਦਾ ਹੈ। ਨੰਬਰ ਸੱਤ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਪੂਰਬ ਦਿਸ਼ਾ ਵੱਲ ਨੂੰ ਮੂੰਹ ਕਰਕੇ ਹੀ ਕਰੋ ਤੇ ਜਦੋਂ ਤੁਸੀਂ ਬੁਰਸ਼ ਕਰਦੇ ਹੋ ਤਾਂ ਪੱਛਮ ਦਿਸ਼ਾ ਵੱਲ ਨੂੰ ਮੂੰਹ ਕਰਕੇ ਕਰੋ, ਤਾਂ ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ ਅੱਠ, ਜਦੋਂ ਵੀ ਬੱਚੇ ਪੜ੍ਹਾਈ ਕਰਨ ਤਾਂ ਉਹਨਾਂ ਦਾ ਮੂੰਹ ਉੱਤਰ ਦਿਸ਼ਾ ਵੱਲ ਕਰਵਾ ਦਿਓ, ਇਸ ਨਾਲ ਉਹਨਾਂ ਦਾ ਪੜ੍ਹਾਈ ਵਿੱਚ ਮਨ ਲੱਗਣ ਲੱਗ ਜਾਂਦਾ ਹੈ। ਨੰਬਰ ਨੌ, ਜਦੋਂ ਵੀ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਹੋਵੋ ਤਾਂ ਉਸ ਜਗ੍ਹਾ ਤੇ ਖੜ੍ਹ ਕੇ ਕਦੇ ਵੀ ਕਿਸੇ ਵਿਅਕਤੀ ਦੇ ਪੈਰਾਂ ਨੂੰ ਹੱਥ ਨਹੀਂ ਲਗਾਉਣਾ ਚਾਹੀਦਾ। ਇਸ ਤੋਂ ਇਲਾਵਾ ਕਦੇ ਵੀ ਆਪਣੀ ਪਤਨੀ ਦੇ ਪੈਰਾਂ ਨੂੰ ਹੱਥ ਨਾ ਲਗਾਓ। ਨੰਬਰ ਦਸ, ਆਪਣੀ ਰਸੋਈ ਵਿੱਚ ਕਦੇ ਵੀ ਗੈਸ ਕੋਲ ਪਾਣੀ ਨਾ ਰੱਖੋ, ਇਸ ਨਾਲ ਘਰ ਵਿੱਚ ਅਸ਼ਾਂਤੀ ਵਾਲਾ ਮਾਹੌਲ ਬਣਨ ਲੱਗ ਜਾਂਦਾ ਹੈ। ਨੰਬਰ ਗਿਆਰਾਂ, ਸ਼ਨੀਵਾਰ ਵਾਲੇ ਦਿਨ ਪਾਣੀ ਵਿੱਚ ਨਮਕ ਅਤੇ ਫਟਕੜੀ ਦੋਨਾਂ ਨੂੰ ਮਿਕਸ ਕਰਕੇ ਪੂਰੇ ਘਰ ਵਿੱਚ ਪੋਚਾ ਲਗਾ ਦਿਓ, ਇਸ ਨਾਲ ਘਰ ਦੀ ਨੈਗੇਟਿਵਿਟੀ ਐਨਰਜੀ ਖਤਮ ਹੋ ਜਾਵੇਗੀ। ਨੰਬਰ ਬਾਰਾਂ, ਗਲਤੀ ਨਾਲ ਵੀ ਇਹ ਪੰਜ ਕੰਮ ਕਰਨੇ ਨਾ ਭੁੱਲੋ। ਪਹਿਲਾ, ਝਾੜੂ ਪੋਚੇ ਨੂੰ ਲਗਾਉਣ ਤੋਂ ਬਾਅਦ ਸੁਕਾ ਕੇ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਨੂੰ ਨਜ਼ਰ ਨਾ ਜਾਵੇ। ਦੂਸਰਾ, ਜਦੋਂ ਵੀ ਮਹਿਮਾਨ ਘਰ ਆਏ ਤਾਂ ਉਹਨਾਂ ਦਾ ਸਵਾਗਤ ਹਮੇਸ਼ਾ ਘਰ ਦੇ ਅੰਦਰ ਅਤੇ ਵਿਦਾਈ ਘਰ ਦੀ ਬਾਹਰ ਦਹਿਲੀਜ਼ ਤੋਂ ਬਾਹਰ ਹੀ ਕਰੋ। ਤੀਸਰਾ, ਟੁੱਟੇ ਹੋਏ ਕੰਘੇ ਨਾਲ ਵਾਲ ਨਾ ਵਾਹੋ। ਚੌਥਾ, ਕੱਪੜੇ ਕਦੇ ਵੀ ਪੁੱਠੇ ਕਰਕੇ ਨਾ ਰੱਖੋ। ਪੰਜਵਾਂ, ਰਾਤ ਨੂੰ ਬਾਹਰ ਕੱਪੜੇ ਸੁੱਕਣੇ ਨਾ ਪਾਓ। ਨੰਬਰ ਤੇਰਾਂ, ਜੇਕਰ ਤੁਸੀਂ ਸ਼ੁੱਕਰਵਾਰ ਜਾਂ ਫਿਰ ਐਤਵਾਰ ਵਾਲੇ ਦਿਨ ਆਪਣੇ ਸਿਰ ਉੱਪਰ ਤੇਲ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਆਰਥਿਕ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਤੇਲ ਹਮੇਸ਼ਾ ਆਪਣੇ ਵਾਲਾਂ ਵਿੱਚ ਮੰਗਲਵਾਰ ਅਤੇ ਵੀਰਵਾਰ ਵਾਲੇ ਦਿਨ ਹੀ ਲਗਾਓ। ਨੰਬਰ ਚੌਦਾਂ, ਜਦੋਂ ਵੀ ਤੁਸੀਂ ਚੱਲਦੇ ਹੋ ਤਾਂ ਉਸ ਸਮੇਂ ਤੁਹਾਡੀਆਂ ਜੁੱਤੀਆਂ ਵਿੱਚੋਂ ਜਾਂ ਫਿਰ ਚੱਪਲਾਂ ਵਿੱਚੋਂ ਆਵਾਜ਼ ਨਹੀਂ ਆਉਣੀ ਚਾਹੀਦੀ। ਜੇਕਰ ਆ ਰਹੀ ਹੈ ਤਾਂ ਤੁਹਾਡਾ ਰਾਹੂ ਖਰਾਬ ਚੱਲ ਰਿਹਾ ਹੈ। ਨੰਬਰ ਪੰਦਰਾਂ, ਜਦੋਂ ਵੀ ਤੁਸੀਂ ਬਾਹਰ ਕਿਸੇ ਕੰਮ ਲਈ ਜਾ ਰਹੇ ਹੋ ਤਾਂ ਜੇਕਰ ਤੁਹਾਡੀ ਗਾਂ ਵੱਛੇ ਨੂੰ ਦੁੱਧ ਪਿਲਾਉਂਦੀ ਜਾਂ ਫਿਰ ਪਾਣੀ ਨਾਲ ਭਰਿਆ ਘੜਾ ਕੋਈ ਵਿਅਕਤੀ ਲਿਜਾਂਦਾ ਨਜ਼ਰ ਪਵੇ ਤਾਂ ਇਹ ਗੱਲ ਦਾ ਸੰਕੇਤ ਹੈ ਕਿ ਤੁਹਾਡਾ ਕੰਮ ਸਫਲਤਾਪੂਰਵਕ ਹੋਣ ਵਾਲਾ ਹੈ। ਨੰਬਰ ਸੋਲਾਂ, ਇਹ ਪੰਜ ਚੀਜ਼ਾਂ ਤੁਹਾਡੇ ਲਈ ਬਹੁਤ ਹੀ ਹਾਨੀਕਾਰਕ ਹਨ, ਇਹਨਾਂ ਨਾਲ ਤੁਹਾਡੀ ਮੌਤ ਵੀ ਹੋ ਸਕਦੀ ਹੈ। ਪਹਿਲਾਂ, ਸ਼ਹਿਦ ਅਤੇ ਘਿਓ ਨੂੰ ਇੱਕ ਮਾਤਰਾ ਵਿੱਚ ਨਾ ਖਾਓ। ਦੂਸਰਾ, ਦਹੀਂ ਕਦੇ ਵੀ ਗਰਮ ਕਰਕੇ ਨਾ ਖਾਓ। ਤੀਸਰਾ, ਕੱਚੇ ਰਾਜਮਾਂਹ ਦਾ ਸੇਵਨ ਨਾ ਕਰੋ। ਚੌਥਾ, ਤੇਜ਼ ਧੁੱਪ ਵਿੱਚ ਜੇਕਰ ਤੁਸੀਂ ਆਏ ਹੋ ਤਾਂ ਕੁਝ ਸਮਾਂ ਆਰਾਮ ਕਰਕੇ ਹੀ ਪਾਣੀ ਪੀਵੋ।
ਤੇ ਇਸ਼ਨਾਨ ਕਰੋ। ਪੰਜਵਾਂ, ਦਹੀਂ ਤੇ ਖੀਰ ਕਦੇ ਵੀ ਇਕੱਠੇ ਨਾ ਖਾਓ। ਨੰਬਰ ਸਤਾਰਾਂ, ਜੇਕਰ ਤੁਸੀਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਸ਼ੁੱਕਰਵਾਰ ਵਾਲੇ ਦਿਨ ਗਾਂ ਦੇ ਪੈਰਾਂ ਦੀ ਮਿੱਟੀ ਘਰ ਲਿਆ ਕੇ ਉਸ ਨਾਲ ਆਪਣੇ ਮੱਥੇ ਉੱਪਰ ਤਿਲਕ ਲਗਾਓ। ਇਸ ਨਾਲ ਤੁਹਾਡੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਤੇ ਨਾਲ ਹੀ ਕਿਸਮਤ ਵੀ ਖੁੱਲ ਜਾਵੇਗੀ। ਨੰਬਰ ਅਠਾਰਾਂ, ਧਾਰਮਿਕ ਪੁਸਤਕਾਂ ਨੂੰ ਮੰਜੇ, ਬੈੱਡ ਤੇ ਗੱਦੇ ਥੱਲੇ ਭੁੱਲ ਕੇ ਵੀ ਨਾ ਰੱਖੋ। ਇਸ ਨਾਲ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ ਤੇ ਨਾਲ ਹੀ ਇਹਨਾਂ ਨੂੰ ਕਦੇ ਵੀ ਜੂਠੇ ਹੱਥ ਨਾ ਲਗਾਓ। ਨੰਬਰ ਉੱਨੀ, ਜੇਕਰ ਤੁਹਾਡਾ ਸ਼ਨੀ ਖਰਾਬ ਚੱਲ ਰਿਹਾ ਹੈ ਤਾਂ ਇਸ ਨਾਲ ਪਹਿਲਾਂ ਤੁਹਾਡੇ ਨਹੁੰ ਖਰਾਬ ਹੋਣ ਲੱਗ ਜਾਂਦੇ ਨੇ, ਦੂਸਰਾ ਵਾਲ ਝੜਨ ਲੱਗ ਜਾਂਦੇ ਨੇ, ਤੀਸਰਾ ਤੁਹਾਡਾ ਕੋਈ ਵੀ ਕੰਮ ਨਹੀਂ ਬਣੇਗਾ, ਚੌਥਾ ਸੁਭਾਅ ਵਿੱਚ ਵੀ ਬਦਲਾਅ ਆਵੇਗਾ। ਨੰਬਰ ਵੀਹ, ਸਵੇਰ ਦੇ ਸਮੇਂ ਜੇਕਰ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਇਸ਼ਨਾਨ ਕਰੋ। ਇਸ ਨਾਲ ਤੁਹਾਨੂੰ ਆਰਥਿਕ ਲਾਭ ਹੋਣ ਲੱਗ ਜਾਵੇਗਾ। ਨੰਬਰ ਇੱਕੀ, ਜਦੋਂ ਵੀ ਔਰਤਾਂ ਰਸੋਈ ਵਿੱਚ ਭੋਜਨ ਪਕਾਉਂਦੀਆਂ ਹਨ ਤਾਂ ਇਸ ਤੋਂ ਪਹਿਲਾਂ ਉਹਨਾਂ ਨੂੰ ਇਸ਼ਨਾਨ ਜ਼ਰੂਰ ਕਰ ਲੈਣਾ ਚਾਹੀਦਾ। ਇਸ ਨਾਲ ਕਦੇ ਵੀ ਘਰ ਵਿੱਚ ਨਕਾਰਾਤਮਕ ਊਰਜਾ ਨਹੀਂ ਆਵੇਗੀ। ਨੰਬਰ ਬਾਈ, ਨੋਟਾਂ ਤੇ ਸਿੱਕਿਆਂ ਨੂੰ ਕਦੇ ਵੀ ਗੰਦੇ ਹੱਥਾਂ ਨਾਲ ਨਹੀਂ ਛੂਹਣਾ ਚਾਹੀਦਾ। ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ, ਜਿਸ ਕਾਰਨ ਘਰ ਵਿੱਚ ਪੈਸੇ ਦੀ ਕਮੀ ਹੋਣ ਲੱਗ ਜਾਂਦੀ ਹੈ। ਨੰਬਰ ਤੇਈ, ਜਿਨ੍ਹਾਂ ਲੋਕਾਂ ਦਾ ਜਨਮ ਕਿਸੇ ਵੀ ਮਹੀਨੇ ਦੀ ਗਿਆਰਾਂ, ਪੰਦਰਾਂ ਜਾਂ ਫਿਰ ਚੌਵੀ ਤਰੀਕ ਨੂੰ ਹੋਇਆ ਹੋਵੇ, ਇਹਨਾਂ ਲੋਕਾਂ ਨੂੰ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ, ਜਿਸ ਕਾਰਨ ਇਹਨਾਂ ਜ਼ਿੰਦਗੀ ਵਿੱਚ ਪਿਆਰ ਤੇ ਸਤਿਕਾਰ ਬਹੁਤ ਮਿਲਦਾ ਹੈ। ਨੰਬਰ ਚੌਵੀ, ਜਿਨ੍ਹਾਂ ਲੜਕੇ ਲੜਕੀਆਂ ਦਾ ਵਿਆਹ ਨਾ ਹੋ ਰਿਹਾ ਹੋਵੇ, ਉਹਨਾਂ ਨੂੰ ਹਵਾਦਾਰ ਤੇ ਰੌਸ਼ਨੀ ਵਾਲੇ ਕਮਰੇ ਵਿੱਚ ਹੀ ਸੌਣਾ ਚਾਹੀਦਾ। ਇਸ ਨਾਲ ਉਹਨਾਂ ਦੀ ਨੈਗੇਟਿਵਿਟੀ ਦੂਰ ਹੁੰਦੀ ਹੈ, ਜਿਸ ਨਾਲ ਵਿਆਹ ਹੋਣ ਦੇ ਚਾਂਸ ਵੱਧ ਜਾਂਦੇ ਹਨ। ਨੰਬਰ ਪੱਚੀ, ਜਿਨ੍ਹਾਂ ਮੁੰਡੇ ਕੁੜੀਆਂ ਦੀ ਉਮਰ ਵਿਆਹ ਵਾਲੀ ਹੋ ਗਈ ਹੋਵੇ, ਉਹਨਾਂ ਦੇ ਕਮਰੇ ਦੇ ਦਰਵਾਜ਼ੇ ਇੱਕ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ। ਤੁਹਾਡੇ ਵਿਆਹ ਨੂੰ ਰੋਕਣ ਤੇ ਮਨ ਨੂੰ ਭੜਕਾਉਣ ਦਾ ਕੰਮ ਕਰਦੇ ਹਨ। ਨੰਬਰ ਛੱਬੀ, ਘਰ ਬਣਾਉਣ ਲਈ ਪਿੱਪਲ, ਨਿੰਮ, ਬੇਹੜਾ, ਅੰਬ, ਪਾਕਰ, ਗੂਲਰ, ਰੀਠਾ, ਇਮਲੀ, ਬਾਬੁਲ ਵਰਗੀਆਂ ਲੱਕੜੀ ਦੀ ਵਰਤੋਂ ਕਦੇ ਵੀ ਨਹੀਂ ਕਰਨੀ ਚਾਹੀਦੀ। ਇਸ ਕਾਰਨ ਤੁਹਾਡੇ ਘਰ ਵਿੱਚ ਕਲੇਸ਼ ਦੀ ਸਥਿਤੀ ਬਣੀ ਰਹਿ ਸਕਦੀ ਹੈ। ਨੰਬਰ ਸਤਾਈ, ਜਦੋਂ ਵੀ ਤੁਸੀਂ ਘਰ ਨਵਾਂ ਬਣਾਉਂਦੇ ਹੋ ਤਾਂ ਕਦੇ ਵੀ ਪੁਰਾਣੇ ਸਮਾਨ ਦੀ ਵਰਤੋਂ ਨਾ ਕਰੋ, ਭਾਵ ਲੱਕੜ, ਇੱਟਾਂ, ਸੀਮੈਂਟ, ਲੋਹਾ। ਨਵੇਂ ਘਰ ਲਈ ਨਵੀਆਂ ਹੀ ਚੀਜ਼ਾਂ ਖਰੀਦਣੀਆਂ ਚਾਹੀਦੀਆਂ ਹਨ। ਪੁਰਾਣੀਆਂ ਚੀਜ਼ਾਂ ਦੀ ਵਰਤੋਂ ਕਰਨਾ ਘਰ ਦੇ ਮੁਖੀ ਉੱਪਰ ਬਹੁਤ ਬੁਰੇ ਅਸਰ ਪੈਂਦੇ ਹਨ। ਨੰਬਰ ਅਠਾਈ, ਜੇਕਰ ਤੁਸੀਂ ਆਪਣੇ ਘਰ ਵਿੱਚ ਤੋਤਾ ਪਾਲਦੇ ਹੋ ਤਾਂ ਉਹ ਖੁਸ਼ ਹੋਵੇ ਤਾਂ ਤੁਹਾਨੂੰ ਇਹ ਪੰਜ ਲਾਭ ਮਿਲਣਗੇ। ਪਹਿਲਾਂ, ਪਤੀ ਪਤਨੀ ਦੇ ਰਿਸ਼ਤੇ ਵਿੱਚ ਸੁਧਾਰ ਹੋਵੇਗਾ। ਦੂਸਰਾ, ਕਿਸੇ ਦੀ ਵੀ ਅਚਨਚੇਤ ਮੌਤ ਨਹੀਂ ਹੋਵੇਗੀ। ਤੀਸਰਾ, ਘਰ ਵਿੱਚ ਪੜ੍ਹਾਈ ਕਰਨ ਵਾਲੇ ਬੱਚੇ ਦੀ ਯਾਦਦਾਸ਼ਤ ਤੇਜ਼ ਹੁੰਦੀ ਹੈ। ਚੌਥਾ, ਘਰ ਵਿੱਚ ਬਿਮਾਰੀਆਂ ਨਹੀਂ ਆਉਂਦੀਆਂ। ਪੰਜਵਾਂ, ਘਰ ਵਿੱਚ ਬਰਕਤ ਤੇ ਖੁਸ਼ਹਾਲੀ ਆਉਂਦੀ ਹੈ। ਪਰ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਤੋਤਾ ਖੁਸ਼ ਹੋਣਾ ਚਾਹੀਦਾ ਹੈ। ਨੰਬਰ ਉਨੱਤੀ, ਮਿੱਟੀ ਦੇ ਫੁੱਲਦਾਨ ਵਿੱਚ ਪੀਲੇ ਰੰਗ ਦੇ ਫੁੱਲ ਰੱਖਣਾ ਚੰਗਾ ਹੁੰਦਾ ਹੈ। ਤੁਸੀਂ ਇਸ ਨੂੰ ਦੱਖਣ ਪੱਛਮ ਦਿਸ਼ਾ ਦੇ ਕੋਨੇ ਵਿੱਚ ਰੱਖ ਸਕਦੇ ਹੋ। ਇਸ ਨਾਲ ਸਕਾਰਾਤਮਕ ਊਰਜਾ ਦਾ ਸੰਚਾਰ ਵੱਧਦਾ ਹੈ। ਨੰਬਰ ਤੀਹ, ਜਿਹੜੀਆਂ ਔਰਤਾਂ ਜ਼ਿਆਦਾ ਬੋਲਦੀਆਂ ਹੋਣ, ਉਹ ਕੰਮ ਕਰਨਾ ਪਸੰਦ ਨਹੀਂ ਕਰਦੀਆਂ ਤੇ ਗੱਲਾਂ ਮਾਰ ਕੇ ਹੀ ਆਪਣਾ ਸਮਾਂ ਬਤੀਤ ਕਰ ਦਿੰਦੀਆਂ ਹਨ ਤੇ ਹਮੇਸ਼ਾ ਬੋਲਦੀਆਂ ਹੀ ਰਹਿੰਦੀਆਂ ਹਨ। ਨੰਬਰ ਇਕੱਤੀ, ਜੇਕਰ ਕਿਸੇ ਵੀ ਨਕਾਰਾਤਮਕ ਊਰਜਾ ਦਾ ਅਹਿਸਾਸ ਹੋ ਰਿਹਾ ਹੋਵੇ ਤਾਂ ਇੱਕ ਕੰਚ ਦੇ ਬਰਤਨ ਵਿੱਚ ਨਮਕ ਤੇ ਕੁਝ ਲੌਂਗ ਪਾ ਕੇ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖ ਦਿਓ। ਇਸ ਨਾਲ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ। ਨੰਬਰ ਬੱਤੀ, ਜੇਕਰ ਤੁਸੀਂ ਆਪਣੇ ਘਰ ਵਿੱਚ ਹਲਦੀ ਦਾ ਪੌਦਾ ਲਗਾਓ ਤਾਂ ਇਸ ਨਾਲ ਘਰ ਵਿੱਚ ਕਦੇ ਵੀ ਨਕਾਰਾਤਮਕ ਊਰਜਾ ਨਹੀਂ ਆਉਂਦੀ। ਨੰਬਰ ਤੇਤੀ, ਦੋ ਹਜ਼ਾਰ ਚੌਵੀ ਵਿੱਚ ਆਪਣੇ ਘਰ ਵਿੱਚ ਜੇਕਰ ਅਸੀਂ ਇਹ ਪੰਜ ਪੌਦੇ ਲਗਾਉਂਦੇ ਹਾਂ ਤਾਂ ਇਸ ਨਾਲ ਬਹੁਤ ਲਾਭ ਮਿਲਦੇ ਹਨ। ਪਹਿਲਾ, ਜੇਕਰ ਅਸੀਂ ਘਰ ਵਿੱਚ ਗੁਲਦਸਤੇ ਰੱਖ ਲਈਏ ਤਾਂ ਇਸ ਨਾਲ ਉਮਰ ਵੱਧਦੀ ਹੈ ਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਦੂਸਰਾ, ਜੇਡ ਦਾ ਪੌਦਾ ਲਗਾਉਣ ਨਾਲ ਘਰ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਹੁੰਦੀ। ਤੀਸਰਾ, ਬੌਨਸਾਈ ਦਾ ਪੌਦਾ ਲਗਾਉਣ ਨਾਲ ਹਰ ਤਰ੍ਹਾਂ ਦੀ ਪਰੇਸ਼ਾਨੀ ਦੂਰ ਹੋਵੇਗੀ। ਚੌਥਾ, ਬਾਂਸ ਦਾ ਪੌਦਾ ਲਗਾਉਣ ਨਾਲ ਘਰ ਵਿੱਚ ਤਰੱਕੀ, ਖੁਸ਼ਹਾਲੀ ਤੇ ਸ਼ਾਂਤੀ ਆਉਂਦੀ ਹੈ। ਪੰਜਵਾਂ, ਪੀਸ ਲੀਲੀ ਦਾ ਪੌਦਾ ਲਗਾਉਣ ਨਾਲ ਖੁਸ਼ਹਾਲੀ ਤੇ ਘਰ ਵਿੱਚ ਸ਼ਾਂਤੀ ਆਵੇਗੀ, ਬਿਮਾਰੀਆਂ ਦੂਰ ਹੋਣਗੀਆਂ। ਨੰਬਰ ਚੌਂਤੀ, ਜਿਹੜੀਆਂ ਔਰਤਾਂ ਦੀਆਂ ਅੱਖਾਂ ਜ਼ਿਆਦਾ ਮੋਟੀਆਂ ਹੁੰਦੀਆਂ ਹਨ, ਉਹਨਾਂ ਨੂੰ ਕਦੇ ਵੀ ਕੱਜਲ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਬਿਨਾਂ ਕੱਜਲ ਤੋਂ ਹੀ ਬਹੁਤ ਸੋਹਣੀਆਂ ਲੱਗਦੀਆਂ ਹਨ। ਨੰਬਰ ਪੈਂਤੀ, ਜਿਹੜੀਆਂ ਔਰਤਾਂ ਸਾਰਾ ਦਿਨ ਵਿਹਲੀਆਂ ਹੀ ਰਹਿੰਦੀਆਂ ਹਨ, ਉਹਨਾਂ ਦਾ ਦਿਮਾਗ ਕਮਜ਼ੋਰ ਹੁੰਦਾ ਹੈ ਤੇ ਨਾਲ ਹੀ ਉਹ ਜ਼ਿਆਦਾ ਬਿਮਾਰੀਆਂ ਤੇ ਡਿਪਰੈਸ਼ਨ ਦਾ ਸ਼ਿਕਾਰ ਹੁੰਦੀਆਂ ਹਨ। ਨੰਬਰ ਛੱਤੀ, ਜੇਕਰ ਤੁਹਾਡੇ ਕੋਲ ਪੈਸਾ ਨਹੀਂ ਟਿਕਦਾ ਤਾਂ ਆਪਣੇ ਘਰ ਵਿੱਚ ਕੁਝ ਚੀਜ਼ਾਂ ਵਿੱਚ ਸੁਧਾਰ ਕਰ ਲਓ, ਪੈਸਾ ਆਪਣੇ ਆਪ ਟਿਕਣ ਲੱਗ ਜਾਵੇਗਾ। ਪਹਿਲਾਂ, ਫਟੇ ਹੋਏ ਕੱਪੜੇ ਨਾ ਪਹਿਨੋ। ਦੂਸਰਾ, ਗਰੀਬ ਨੂੰ ਖਾਲੀ ਹੱਥ ਨਾ ਮੋੜੋ। ਤੀਸਰਾ, ਜਿੰਨਾ ਮਿਲ ਜਾਵੇ ਉਸ ਵਿੱਚ ਹੀ ਸਬਰ ਰੱਖੋ। ਚੌਥਾ, ਹਰ ਕੰਮ ਸਿਰ ਢੱਕ ਕੇ ਤੇ ਪੂਰੀ ਸ਼ਰਧਾ ਨਾਲ ਹੀ ਕਰੋ। ਪੰਜਵਾਂ, ਪੈਸੇ ਨੂੰ ਜੂਠੇ ਹੱਥ ਭੁੱਲ ਕੇ ਵੀ ਨਾ ਲਗਾਓ ਤੇ ਨਾ ਹੀ ਇੱਧਰ ਉੱਧਰ ਰੱਖੋ। ਨੰਬਰ ਸੈਂਤੀ, ਜੇਕਰ ਤੁਹਾਡੀ ਇੱਛਾ ਲੰਮੇ ਸਮੇਂ ਤੋਂ ਪੂਰੀ ਨਹੀਂ ਹੋ ਰਹੀ ਤਾਂ ਰੋਜ਼ਾਨਾ ਆਪਣੇ ਘਰ ਦੇ ਦਰਵਾਜ਼ੇ ਤੇ ਰਾਤ ਨੂੰ ਰੱਖਿਆ ਹੋਇਆ ਪਾਣੀ ਜ਼ਰੂਰ ਪਾਓ ਤੇ ਫਿਰ ਪਾਠ ਪੂਜਾ ਜ਼ਰੂਰ ਕਰੋ, ਜਲਦੀ ਹੀ ਮਨੋਕਾਮਨਾ ਪੂਰੀ ਹੋਵੇਗੀ। ਨੰਬਰ ਅਠੱਤੀ, ਸਵੇਰ ਦੇ ਸਮੇਂ ਉੱਠ ਕੇ ਵੱਡਿਆਂ ਦਾ ਆਸ਼ੀਰਵਾਦ ਲੈਣ ਨਾਲ ਜ਼ਿੰਦਗੀ ਵਿੱਚ ਸੁੱਖ ਆਉਂਦੇ ਨੇ ਤੇ ਨਾਲ ਹੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਨੰਬਰ ਉਨਤਾਲੀ, ਵੀਰਵਾਰ ਵਾਲੇ ਦਿਨ ਕੇਲੇ ਦੇ ਦਰਖਤ ਥੱਲੇ ਇੱਕ ਰੁਪਏ ਦਾ ਸਿੱਕਾ ਦੱਬਣ ਨਾਲ ਜ਼ਿੰਦਗੀ ਵਿੱਚ ਕਾਫੀ ਲਾਭ ਮਿਲਦੇ ਹਨ। ਨੰਬਰ ਚਾਲੀ, ਜੇਕਰ ਤੁਸੀਂ ਰਾਤੋਂ ਰਾਤ ਅਮੀਰ ਹੋਣਾ ਚਾਹੁੰਦੇ ਹੋ ਤਾਂ ਆਪਣੀ ਜ਼ਿੰਦਗੀ ਵਿੱਚ ਇੱਕ ਗੱਲ ਨੂੰ ਜ਼ਰੂਰ ਬਿਠਾ ਲਓ ਕਿ ਮੈਂ ਇਸ ਚੀਜ਼ ਨੂੰ ਕਰਕੇ ਅਮੀਰ ਬਣਾਂਗਾ। ਆਪਣਾ ਨਿਸ਼ਚਾ ਬਣਾ ਕੇ ਉਸਦੇ ਪਿੱਛੇ ਹੀ ਪੈ ਜਾਓ, ਜਲਦੀ ਹੀ ਅਮੀਰੀ ਦੀ ਪੌੜੀ ਚੜ੍ਹ ਜਾਓਗੇ। ਨੰਬਰ ਇਕਤਾਲੀ, ਜੇਕਰ ਪਤਨੀ ਪਤੀ ਪਤਨੀ ਵਿੱਚ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਹੈ ਤਾਂ ਰੋਜ਼ਾਨਾ ਰਾਤ ਨੂੰ ਸੌਣ ਸਮੇਂ ਆਪਣੇ ਸਿਰਹਾਣੇ ਥੱਲੇ ਕਪੂਰ ਰੱਖ ਕੇ ਸੌਂ ਜਾਓ, ਇਸ ਨਾਲ ਲਾਭ ਮਿਲੇਗਾ। ਨੰਬਰ ਬਿਆਲੀ, ਬੈੱਡਰੂਮ ਦੀ ਚੋਣ ਕਰਦੇ ਸਮੇਂ ਇਸ ਗੱਲ ਦਾ ਧਿਆਨ ਰੱਖੋ ਕਿ ਇਹ ਵਰਗ ਜਾਂ ਆਇਤਨਕਾਰ ਹੋਣਾ ਚਾਹੀਦਾ, ਇਸ ਨਾਲ ਪਤੀ ਪਤਨੀ ਦਾ ਰਿਸ਼ਤਾ ਮਜ਼ਬੂਤ ਹੁੰਦਾ ਹੈ। ਨੰਬਰ ਤਰਤਾਲੀ, ਜੰਗਾਲ ਵਾਲੀਆਂ ਚੀਜ਼ਾਂ ਜਿਨ੍ਹਾਂ ਦੀ ਤੁਸੀਂ ਵਰਤੋਂ ਨਹੀਂ ਕਰਦੇ, ਉਹਨਾਂ ਨੂੰ ਘਰ ਵਿੱਚ ਰੱਖਣਾ ਵੀ ਸ਼ੁਭ ਨਹੀਂ ਮੰਨਿਆ ਜਾਂਦਾ। ਜੰਗਾਲ ਵਾਲੀਆਂ ਚੀਜ਼ਾਂ ਨਕਾਰਾਤਮਕ ਊਰਜਾ ਪੈਦਾ ਕਰਦੀਆਂ ਹਨ। ਨੰਬਰ ਚੁਤਾਲੀ, ਪਿੱਤਲ ਦੇ ਬਰਤਨ ਜੇਕਰ ਅਸੀਂ ਹਨੇਰੇ ਵਿੱਚ ਰੱਖਦੇ ਹਾਂ ਤਾਂ ਇਸ ਨਾਲ ਸ਼ਨੀ ਦੇਵ ਦਾ ਘਰ ਵਿੱਚ ਵਾਸ ਹੁੰਦਾ ਹੈ। ਨੰਬਰ ਪੰਤਾਲੀ, ਆਪਣੇ ਘਰ ਦੀ ਦਹਿਲੀਜ਼ ਤੇ ਨਾ ਤਾਂ ਕਦੇ ਖੜ੍ਹੇ ਹੋਣਾ ਚਾਹੀਦਾ ਤੇ ਨਾ ਹੀ ਉਸ ਜਗ੍ਹਾ ਤੇ ਆਪਣੀਆਂ ਚੱਪਲਾਂ ਜਾਂ ਫਿਰ ਜੁੱਤੀਆਂ ਨੂੰ ਝਾੜਨਾ ਚਾਹੀਦਾ ਹੈ। ਨੰਬਰ ਛਿਆਲੀ, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ ਤੇ ਨਾਲ ਹੀ ਡਰਾਵਨੇ ਸੁਪਨੇ ਆਉਂਦੇ ਹਨ ਤਾਂ ਰਾਤ ਨੂੰ ਸੌਣ ਸਮੇਂ ਆਪਣੇ ਸਿਰਹਾਣੇ ਥੱਲੇ ਲੋਹੇ ਦੀ ਕੋਈ ਵੀ ਚੀਜ਼ ਰੱਖ ਲਓ, ਇਸ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਨੰਬਰ ਸੰਤਾਲੀ, ਜੋ ਲੋਕ ਖੁਦ ਗਰਾਊਂਡ ਫਲੋਰ ਤੇ ਰਹਿੰਦੇ ਹਨ ਤੇ ਕਿਰਾਏਦਾਰ ਨੂੰ ਉੱਪਰਲੀ ਮੰਜ਼ਿਲ ਤੇ ਰੱਖਦੇ ਹਨ, ਉਹਨਾਂ ਦੇ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਪੌੜੀਆਂ ਦਾ ਨਿਰਮਾਣ ਨਹੀਂ ਕਰਨਾ ਚਾਹੀਦਾ। ਇਸ ਨਾਲ ਘਰ ਦੇ ਮੁਖੀ ਉੱਪਰ ਬਹੁਤ ਬੁਰੇ ਅਸਰ ਪੈਂਦੇ ਹਨ। ਨੰਬਰ ਅਠਤਾਲੀ, ਜਿਹੜੀਆਂ ਔਰਤਾਂ ਦਾ ਪੇਟ ਛੋਟਾ ਅਤੇ ਵਿੱਚ ਨੂੰ ਹੁੰਦਾ ਹੈ, ਉਹਨਾਂ ਨੂੰ ਔਰਤਾਂ ਨੂੰ ਕਦੇ ਵੀ ਬਿਮਾਰੀਆਂ ਜਲਦੀ ਨਹੀਂ ਘੇਰਦੀਆਂ। ਨੰਬਰ ਉਣੰਜਾ, ਇਹਨਾਂ ਚਾਰ ਕਾਰਨਾਂ ਕਰਕੇ ਤੁਹਾਡੀ ਕਿਸਮਤ ਖਰਾਬ ਹੁੰਦੀ ਹੈ। ਪਹਿਲਾਂ, ਬਿਨਾਂ ਦਾਨ ਕੀਤੇ ਧਾਰਮਿਕ ਸਥਾਨ ਤੋਂ ਪੇਟ ਭਰ ਕੇ ਖਾਣਾ ਖਾਣਾ। ਦੂਸਰਾ, ਬੱਚੇ ਜਾਂ ਫਿਰ ਬਜ਼ੁਰਗ ਨਾਲ ਖਰੀਦਦਾਰੀ ਕਰਦੇ ਸਮੇਂ ਚਾਲਾਂ ਚੱਲਣਾ। ਤੀਸਰਾ, ਕੰਧਾਂ ਵਿੱਚ ਕਿੱਲ ਜਾਂ ਫਿਰ ਕਿੱਲੀਆਂ ਨੂੰ ਠੋਕਣਾ। ਚੌਥਾ, ਦਫ਼ਤਰ ਵਾਲੇ ਬੈਗ ਵਿੱਚ ਪਰਸ ਪਾਉਣ ਲਈ ਜਗ੍ਹਾ ਨਾ ਹੋਣਾ।
ਨੰਬਰ ਪੰਜਾਹ, ਜੇਕਰ ਤੁਸੀਂ ਆਪਣੇ ਘਰੋਂ ਤੁਲਸੀ ਦਾ ਪੌਦਾ ਕਿਸੇ ਨੂੰ ਦਾਨ ਕਰਦੇ ਹੋ ਤਾਂ ਇਸ ਨਾਲ ਘਰ ਵਿੱਚ ਬਿਮਾਰੀਆਂ ਆਉਂਦੀਆਂ ਨੇ ਤੇ ਨਾਲ ਹੀ ਘਰ ਵਿੱਚ ਪੈਸਾ ਵੀ ਨਹੀਂ ਟਿਕਦਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।